ਇਹਨਾ ਜਵਿੰਦਰ ਸਿੰਘ ਜੋ ਜਿੱਦੀ ਡੈਥ ਹੋਈ ਉਹ ਮੇਰਾ ਭਤੀਜਾ ਹੈ ਵੱਡੇ ਬ੍ਰਦਰ ਦਾ ਬੇਟਾ ਮੈਂ ਤੇ ਆਪਣੀ ਵੀ ਸਿਸਟਰ ਕੋ ਗਿਆ ਆਈ ਤੇ ਰਾਤ ਨੂੰ ਜਿਹੜਾ ਸਾਡੀ ਬੇਟੀ ਦਾ ਸੁਪਨਾ ਆਇਆ ਉਹਨੇ ਇਹ ਕਿਹਾ ਹੈ ਕਿ ਮੈਂ ਡੈਡੀ ਨਾਲ ਗੱਲ ਮਮੀ ਨਾਲ ਗੱਲ ਨਹੀਂ ਕਰ ਸਕਦੀ ਤੇ ਮੈਂ ਚਾਚਾ ਜੀ ਤੁਹਾਨੂੰ ਦੱਸਣ ਲੱਗਣੀ ਆ ਕਿ ਇਦਾਂ ਇਦਾਂ ਭਾਣਾ ਵਸਦਾ ਗਿਆ ਉਹ ਰੋਂਦੀ ਜੀ ਉਹਨਾਂ ਗੱਲ ਤੇ ਹੁੰਦੀ ਨਹੀਂ ਕਿਉਂਕਿ ਉਹਥੇ ਬੰਨੇ ਬੈਠੇ ਆਈ ਤੇ ਜਵਾ ਇੱਥੇ ਵਾਵਾ ਜੀ ਸਾਡਾ ਤੇ ਹੋਰ ਗੱਲ ਉਹ ਤੇ ਚੱਲਦੀ ਇੱਥੇ ਆ ਜਾਓ ਆ ਜਾਓ ਓਏ ਰੋਈ ਤੋਈ ਜਾਂਦੇ ਆਂ ਰਾਤ ਦੇ 12 ਵਜੇ ਇੱਥੇ ਬੈਠੇ ਆਂ ਮਾਂ ਮੰਦਿਰ ਦਾ ਬੁਰਾ ਹਾਲ ਏ ਗਏ ਸੀ ਉੱਥੇ ਮੈਂ ਤੇ ਉੱਥੋਂ ਰਾਤ ਸਾਢੇ 12 ਵਜੇ ਉੱਥੋਂ ਨਿਕਲੇ ਆਂ ਜਿੱਥੇ ਸਿਸਟਰ ਕੋ ਗਿਆ ਹੀ ਉੱਥੋਂ ਨਿਕਲੇ ਆ ਆ ਕੇ ਇਹਨਾਂ ਨੂੰ ਫਿਰ ਆ ਕੇ ਇੱਥੇ ਬੈਠੇ ਆਂ ਆ ਗਏ ਰੱਬਾ ਕਿ ਤਰ੍ਹਾਂ ਦੇਖਦੇ ਜਿਹੜਾ ਨੌਜਵਾਨਾਂ ਅੱਜਕੱਲ ਵੀ ਇੱਕਦਮ ਮੋਤਾ ਹੋ ਰਹੀਆਂ ਨੌਜਵਾਨਾਂ ਵਾਸਤੇ ਇਹ ਹੋਈ ਗੱਲ ਕਹਿ ਸਕਦੇ ਆ ਜੇ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਵੇ ਤੇ ਬੱਚੇ ਬਾਹਰ ਜਾ ਕੇ ਨਾ ਇਹੋ ਜਿਹੇ ਟੋਕਰਾ ਖਾਂ ਤਾ ਸਾਡੀ ਸਰਕਾਰਾਂ ਅਗੇ ਤੇ ਸਾਡੀ ਇਹੋ ਹੀ ਹੈ ਕਿ ਬੱਚਿਆਂ ਨੂੰ ਇੱਥੇ ਸੰਭੋ ਇਹਨਾਂ ਨੌਕਰੀਆਂ ਦੋ ਤਾਂ ਜੋ ਬਾਹਰ ਦੇ ਠੱਕੇ ਨਾ ਖਾਣ ਇਹ ਸਰਕਾਰਾਂ ਅਗੇ ਸਾਡੀ ਹੱਥ ਜੋੜ ਕੇ ਜਿਹੜੇ ਬੱਚੇ ਬਜਦੇ ਨੇ ਬਚਾਓ ਕਿ ਉਹਦੇ ਛੁਪਾਣਾ ਬੱਤ ਕਿੱਦਾਂ ਪਤਾ ਲੱਗਾ ਤੁਹਾਨੂੰ ਸਾਡੀ ਬੇਟੀ ਉੱਥੇ ਉਹਨੇ ਸਭ ਫੋਨ ਕੀਤਾ ਹੈ ਇਹ ਛੋਟੇ ਬ੍ਰਦਰ ਨੂੰ ਮੇਰੇ ਉਹਨੇ ਫੋਨ ਕੀਤਾ ਫੇਰ ਸਾਨੂੰ ਪਤਾ ਲੱਗਾ ਅੱਛਾ ਕਿਹੜੇ ਸ਼ਹਿਰ 'ਚ ਰਹਿੰਦੀ ਸੀ ਤੇ ਕਿੱਥੇ ਗਿਆ ਸੀ ਜਦੋਂ ਅਸੀਂ ਬੈਂਕ ਇਹ ਕੈਲੀਫੋਰਨੀਆ ਤੋਂ ਗੱਡੀ ਲੋਡ ਕਰਕੇ ਤੇ ਇਹਨੇ ਨਿਊ ਜਰਸੀ ਆਉਣਾ ਸੀ ਪੁਰਾ ਰਹਿੰਦਾ ਸੀ ਇਹ ਬੇਟੀ ਰਹਿੰਦੀ ਸਾਡੀ ਜੋਰਜੀਆ ਉਦੇ ਕੋਲ ਹੀ ਰਹਿੰਦਾ ਸੀ ਜਿਆਦਾ ਉੱਥੇ ਆਉਂਦਾ ਜਾਂਦਾ ਸੀ ਜੂ ਜੂ ਢੇੜਾ ਲਾ ਕੇ ਆਉਣਾ ਉਹਦੇ ਕੋਲ ਹੋ ਕੇ ਜਾਣਾ ਉਹਨੇ ਤੇ ਇਹ ਗੱਡੀ ਲੈ ਕੇ ਆਇਆ ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ ਹੈ ਗੱਲਾਂ ਬਾਤਾਂ ਕਰਦੇ ਰਹੇ ਦੋਵੇਂ ਜੀ ਇਹੀ ਕਹਿੰਦਾ ਮੰਮੀ ਇਹ ਗੱਡੀ ਗੱਲ ਮੈਂ ਕੱਲ ਨੂੰ ਉੱਥੇ ਪਹੁੰਚ ਜਾਣਾ ਮੈਂ ਜਾ ਕੇ ਉੱਥੇ ਸੌਣਾ ਉਦੋਂ ਪਹਿਲਾਂ ਮੈਂ ਨਹੀਂ ਬੈਣਾ ਹੈਗਾ ਤੇ ਮੈਂ ਉਹਨੂੰ ਕਿਹਾ ਇਹ ਦਿਆਂ ਕਿ ਬਿਟਿਆ ਤੂੰ ਨਾ ਗੱਡੀ 10 ਘੰਟੇ 11 ਘੰਟੇ ਜਿੰਨਾ ਟਾਈਮ ਹੈ ਉੰਨੀ ਚਲਾ ਜਿਆਦਾ ਨਹੀਂ ਚਲਾਉਣੀ ਕਹਿੰਦਾ ਨਹੀਂ 19 ਚ ਚਲਾਨੀ ਉਸ ਤੋਂ ਵੱਧ ਮਿਲਦੀ ਨਹੀਂ ਗੱਡੀ ਚਲਾਉਣ ਦੀ ਤੇ ਕੱਲ ਪਰਸੂ ਗੱਲ ਕੀਤੀ ਕੱਲ ਤਾਂ ਸਾਨੂੰ ਚੇਤੇ ਜਿੱਤਾਂ ਵੀ ਨਹੀਂ ਕੀ ਬੰਨਣਾ ਕੱਲ ਫਿਰ ਜੋ ਮਾਲਕ ਦੀ ਰਜਾ ਉਹਦੀ ਵਿਦਾਇਆ ਦੇ ਵਿੱਚ ਜੋ ਵੀ ਹੋਇਆ ਕਿੰਨੇ ਦੱਸਿਆ ਤੁਹਾਨੂੰ ਉਥੋਂ ਉਹ ਤੁ ਬੇਟੀ ਨੇ ਦੱਸਿਆ ਸਾਨੂੰ ਹਾਂਜੀ ਕਿੰਨਾ ਸਮਾਂ ਹੋ ਗਿਆ ਉਹਨੂੰ ਵਰਗੇ ਇਹਨਾਂ ਨੂੰ ਉਹਨੂੰ ਹੋ ਗਏ ਨੇ ਮੇਰਾ ਹੁਣ 9-10 ਸਾਲ ਹੋ ਗਏ ਨੇ ਗਏ ਨੇ ਨਹੀਂ ਜਿਆਦਾ ਚਿਰ ਹੋ ਗਿਆ ਜਿਆਦਾ ਚਿਰ ਹੋ ਗਿਆ ਉਹ ਯਾਰ 12 ਚ ਗਏ ਨੇ ਘਰੋਂ 13 13 ਦੇ ਵਿੱਚ ਫਿਰ ਬਾਹਰ ਮਾਰੋ ਬਾਹਰ ਲੈ ਆ 13 13 ਚ ਲਾ ਲਓ ਜਾਂ 14 ਚ ਲਾ ਲਓ ਇੱਥੇ ਗਿਆ ਆ ਤੁਹਾਡੇ ਨਾਲ ਗੱਲ ਅਕਸਰ ਹੁੰਦੀ ਹਣੀ ਕਿਹੜੀਆਂ ਗੱਲਾਂ ਕਰਦੇ ਸੀ ਗੱਲਾਂ ਬਹੁਤ ਵਧੀਆ ਕਰਦਾ ਸੀ ਗੱਲਾਂ ਦਾ ਕਦੇ ਵੀ ਸਾਨੂੰ ਉਹਨੇ ਮਹਿਸੂਸ ਨਹੀਂ ਹੁੰਦਿੰਦਾ ਜੇ ਕੀ ਲੈਣਾ ਜੋ ਲੈਣਾ ਉਹਨੇ ਸਾਨੂੰ ਜੋ ਲੈਣਾ ਨਾ ਉਹਨੇ ਕਹਿੰਨਾ ਮੈਂ ਆਪਣੀ ਮਰਜ਼ੀ ਦਾ ਲੈ ਕੇ ਦੇਣਾ ਜੋ ਲੈਣਾ ਤੁਸੀਂ ਲਵੋ ਪੈਸੇ ਮੈਂ ਤੁਹਾਨੂੰ ਭੇਜਣਾ ਉਹ ਬੇਟੀ ਕੋ ਰਹਿੰਦੀ ਸੀ ਬੇਟੀ ਵੀ ਇਹੋ ਗੱਲ ਕਹਿੰਦੀ ਸੀ ਬੜੀ ਤੁਸੀਂ ਕਹੀ ਗੱਲ ਦਾ ਫਿਕਰ ਨਹੀਂ ਕਰਨਾ ਮੈਂ ਅੱਡੇ ਦੇ ਵੈਸੇ ਦੁਕਾਨ ਕਰਨਾ ਵਾਂ ਵੈਲਡਿੰਗ ਦੀ ਤੇ ਪਰ ਹੁਣ ਜੋ ਬਾਣਾ ਮਾਲਕ ਦਾ ਉਹ ਤੇ ਕੋਈ ਵੀ ਨਹੀਂ ਨਾ ਉਹਨੂੰ ਮੇੜ ਸਕਦਾ ਹੁਣ ਉਹਦੀ ਜਿਹੜੀ ਮਦਦ ਤੇ ਘੇਉਣ ਬਾਰੇ ਕੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਹੁਣ ਇਹ ਵਿਚਾਰ ਇਦਾਂ ਹੈ ਕਿ ਕੱਲ ਨੂੰ ਛੋਟੇ ਬ੍ਰਦਰ ਨੇ ਜਾਣਾ ਉੱਥੇ ਸੁਪੇਣ ਤੋਂ ਤੇ ਫਿਰ ਦੇਖਦੇ ਆ ਉੱਥੇ ਵਿਚਾਰ ਕਰਨੇ ਆ ਕੀ ਇਹੀ ਜੇ ਇੱਥੇ ਮੰਗਾਉਣੀ ਹੈ ਕਿ ਜਾਂ ਉੱਥੇ ਸੰਸਕਾਰ ਕਰਨੇ ਆ ਇੱਥੇ ਵੀ ਲਿਆ ਅger ਰੋਣਾ ਪਟਣਾ ਉੱਥੇ ਵੀ ਰੋਣਾ ਪਟਣਾ ਗੱਲ ਤੇ ਇੰਨੀ ਕੀ ਹੈ ਕੋਈ ਉੱਥੇ ਹੁਣ ਪੱਲੇ ਤੇ ਪੈਣਾ ਕੁਛ ਨਹੀਂ ਜੇ ਜਾਣੇ ਐ ਤੇ ਰੋਣਾ ਪਟਣਾ ਹੀ ਹੈ ਤੇ ਵੀ ਅਸਨੇ ਕੱਲ ਨੂੰ ਛੋਟੇ ਭਰਾ ਨੇ ਜਾਣਾ ਤੇ ਫਿਰ ਵੇਖਾਂਗੇ ਲਾਵਾਂਗੇ ਸਾਹਿਬ ਕੀ ਬੰਦਾ ਜੇ ਪਹੁੰਚ ਜਾਂਦਾ ਉੱਥੇ ਕੀ ਦੱਸਦੇ ਨੇ ਕਿਸ ਤਰ੍ਹਾਂ ਮੌਤ ਹੋਈ ਹੈ ਗੱਡੀ 'ਚ ਸੁੱਤਾ ਆ ਬਸ ਇੰਨਾ ਹੀ ਪਤਾ ਲੱਗਾ ਸੁੱਤਾ ਤੇ ਸੁੱਤੇ ਦੀ ਮੌਤ ਹੋਈ ਹਾਂਜੀ ਤੇ ਐ ਕੋਇਆ ਕੀ ਹੋਇਆ ਇਹ ਮਾਲਕ ਜਾਨੀ